ਭਾਰਤ ਅਤੇ ਚੀਨ ਦੇ ਜਿਹੜੇ ਆਪਸੀ ਸੰਬੰਧ ਆ, ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਆ? ਕੀ ਲੱਗਦਾ ਕਿ ਹੁਣ ਉਹ ਦੁਬਾਰਾ ਜਿਹੜੇ ਆ ਉਹ ਨੇੜੇ ਆ ਰਹੇ ਆ, ਉਹਨਾਂ ਦਾ ਜਿਹੜਾ ਕਰੀਬੀ ਆ, ਨਜ਼ਦੀਕੀ ਉਹ ਵੱਧ ਰਹੀ ਆ ਜਾਂ ਨਹੀਂ ਜੀ?
ਰਮਿੰਦਰ ਜੀ, ਜਦੋਂ ਭਾਰਤ ਆਜ਼ਾਦ ਹੋਇਆ ਸੀ ਉੱਨੀ ਸੌ ਸੰਤਾਲੀ ਦੇ ਵਿੱਚ, ਅ ਬਹੁਤ ਸਾਰਾ, ਹਾਲਾਂਕਿ ਸਿੱਖ ਭਾਈਚਾਰਾ ਨੇ ਵੱਡੀ ਪੱਧਰ ਤੇ ਉਦੋਂ ਸਫ਼ਰ ਕੀਤਾ ਆ। ਸਿੱਖ ਭਾਈਚਾਰਾ ਉੱਨੀ ਸੌ ਸੰਤਾਲੀ ਨੂੰ ਕਿਸੇ ਹੋਰ ਰੂਪ 'ਚ ਦੇਖਦਾ ਆ, ਲੇਕਿਨ ਭਾਰਤ ਜਦੋਂ ਆਜ਼ਾਦ ਹੋਇਆ ਉੱਨੀ ਸੌ ਸੰਤਾਲੀ ਦੇ ਵਿੱਚ, ਤਾਂ ਉਸ ਤੋਂ ਥੋੜ੍ਹੇ ਚਿਰ ਬਾਅਦ ਹੀ ਚੀਨ ਦੇ ਨਾਲ ਜਿਹੜਾ ਇੱਕ ਰਵੱਈਆ ਤੇ ਜਿਹੜਾ ਇੱਕ ਸੰਬੰਧ ਜਿਸ ਤਰ੍ਹਾਂ ਦੇ ਸਥਾਪਿਤ ਹੋ ਚੁੱਕੇ ਸੀਗੇ, ਭਾਵ ਟਸਰਬਾਜ਼ੀ ਵਾਲੇ, ਜਦੋਂ ਤੋਂ ਤਿੱਬਤ ਭਾਰਤ ਦੇ ਹੱਥੋਂ ਗਿਆ ਆ, ਉੱਨੀ ਸੌ ਬਾਹਠ 'ਚ ਭਾਰਤ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਚੀਨ ਦੇ ਹੱਥੋਂ, ਤਾਂ ਉਹ ਤੋਂ ਲੈ ਕੇ ਹੁਣ ਤੱਕ ਕਦੇ ਵੀ ਜਿਹੜੇ ਭਾਰਤ ਦੇ ਚੀਨ ਦੇ ਨਾਲ ਸੰਬੰਧ ਸੁਖਾਵੇਂ ਨਹੀਂ ਹੋਏ।
ਜੀ।
ਆ ਉਹਨਾਂ ਹਾਲ ਤਾਂ ਇੱਕ ਲੰਬਾ ਇਤਿਹਾਸ ਹੋ ਰਿਹਾ। ਜਿਓਗ੍ਰਾਫੀ ਦੇ ਵਿੱਚ ਜਦੋਂ ਵੀ ਕਿਤੇ ਭਾਰਤ ਨੇ ਅੱਗੇ ਵਧਣਾ ਸ਼ੁਰੂ ਕੀਤਾ ਤਾਂ ਚੀਨ ਉਹਦੇ ਵਿੱਚ ਅੜਿੱਕਾ ਬਣਦਾ ਰਿਹਾ। ਚੀਨ ਇੱਕ ਕਮਿਊਨਿਸਟ ਦੇਸ਼ ਹੈ ਜੀ। ਹਾਲਾਂਕਿ ਚੀਨ ਦੇ ਵਿੱਚ ਜਿੰਨੀ ਤਰੱਕੀ ਹੁਣ ਚੀਨ ਬਣ ਗਿਆ ਹੈਗਾ, ਚੀਨ ਜਿਸ ਵੱਡੀ ਪੱਧਰ ਤੇ ਵਰਲਡ ਭਰ ਦੇ ਵਿੱਚ ਤਰੱਕੀ ਕਰ ਗਿਆ, ਦੂਜੇ ਪਾਸੇ ਭਾਰਤ ਇੱਕ ਹਾਲੇ ਵਿਕਾਸਸ਼ੀਲ ਦੇਸ਼ ਹੈਗਾ, ਡਿਵੈਲਪ ਕੰਟਰੀ ਨਹੀਂ ਆ, ਤਾਂ ਬਹੁਤ ਸਾਰੀ ਟ੍ਰੇਡ ਵਾਰ ਵੀ ਜਿਹੜੀ ਆ ਉਹ ਦੋਵਾਂ ਦੇਸ਼ਾਂ 'ਚ ਰਹੀ ਆ। ਦੂਜੇ ਪਾਸੇ ਬਹੁਤ ਸਾਰਾ ਇਲਾਕਾ ਜਿਹੜਾ ਜਿਹੜਾ ਚੀਨ ਨੇ ਭਾਰਤ ਦਾ ਮੱਲਿਆ ਹੈਗਾ, ਅਠੱਤੀ ਹਜ਼ਾਰ ਸਕੁਅਰ ਕਿਲੋਮੀਟਰ ਏਰੀਆ ਉੱਨੀ ਸੌ ਬਾਹਠ ਦੇ ਵਿੱਚ ਚੀਨ ਨੇ ਜਿਹੜਾ ਤਿੱਬਤ ਦਾ ਏਰੀਆ ਮੱਲ ਕੇ ਜਿਹੜਾ ਸੀ ਸਾਰਾ ਉਹ ਆਪਣੇ ਹੱਥ 'ਚ ਕਰ ਲਿਆ ਸੀਗਾ। ਇਹ ਤੋਂ ਇਲਾਵਾ ਪਿਛਲੇ ਕੁਝ ਸਮੇਂ ਤੇ ਘਟਨਾਵਾਂ ਇਦਾਂ ਦੀਆਂ ਹੋਈਆਂ ਸੀਗੀਆਂ ਜਿਹੜੀਆਂ ਚੀਨ ਨੇ ਜਿਹੜਾ ਸੀਗਾ ਖਾਸ ਤੌਰ ਤੇ ਚਾਰ ਹਜ਼ਾਰ ਕਿਲੋਮੀਟਰ ਲਦਾਖ ਦੇ ਵਿੱਚ ਤੇ ਦੋ ਹਜ਼ਾਰ ਕਿਲੋਮੀਟਰ ਵਰਗ ਤੇ ਭੂਟਾਨ ਦੇ ਵਿੱਚ ਅੱਠ ਸੌ ਕਿਲੋਮੀਟਰ ਵਰਗ ਇੰਨਾ ਏਰੀਆ ਜਿਹੜਾ ਚੀਨ ਨੇ ਜਿਹੜਾ ਭਾਰਤ ਦਾ ਹੁਣ ਤੱਕ ਮੱਲਿਆ ਸੀ। ਸਬੰਧ ਅਣਸੁਖਾਵੇਂ ਸੀਗੇ। ਭਾਵੇਂ ਇਸ ਤੋਂ ਬਾਅਦ ਕਈ ਪਿੰਡ ਜਿਹੜੇ ਆ ਅਰੁਣਾਚਲ ਵੱਲ ਚੀਨ ਵਸਾ ਚੁੱਕਾ, ਕਈ ਹਾਈਵੇ ਜਿਹੜੇ ਆ ਉਹਨੇ ਇਦਾਂ ਦੇ ਬਣਾਏ ਆ ਜਿਨ੍ਹਾਂ ਨੂੰ ਉਹ ਵਰਤਣ ਦੇ ਮੂਡ ਦੇ ਵਿੱਚ ਹੈਗਾ। ਅਰੁਣਾਚਲ ਪ੍ਰਦੇਸ਼ ਦੇ ਜਿਹੜਾ ਚੀਨ ਆਪਣਾ ਦਾਅਵਾ ਦੱਸਦਾ।
ਜੀ।
ਹੁਣ ਮੈਂ ਇਹ ਗੱਲਾਂ ਕਿਉਂ ਦੱਸੀਆਂ ਹੈਗੀਆਂ, ਇਹ ਸਾਰਾ ਕੁਝ ਜਿਹੜਾ ਚੀਨ ਵੱਲੋਂ ਜਿਹੜਾ ਹੁਣ ਤੱਕ ਕੀਤਾ ਗਿਆ ਜਿਹੜਾ ਇਹ ਤੇ, ਲੇਕਿਨ ਹੁਣ ਇੱਕ ਬ੍ਰਿਕ ਦੀ ਸਮਾਰੋਹ ਹੋਇਆ ਸੀਗਾ ਜੀ ਰੂਸ ਦੇ ਵਿੱਚ। ਜਦੋਂ ਬ੍ਰਿਕ ਸਮਾਰੋਹ ਹੋਇਆ ਸੀ ਤਾਂ ਉੱਥੇ ਚੀਨ ਤੇ ਭਾਰਤ ਦੋਵਾਂ ਦੇਸ਼ਾਂ ਨੇ ਸ਼ਮੂਲੀਅਤ ਕੀਤੀ ਸੀ, ਹਾਲਾਂਕਿ ਹੋਰ ਵੀ ਸੋਲਾਂ ਕੰਟਰੀ ਆਈ ਸੀਗੇ, ਲੇਕਿਨ ਉੱਥੇ ਸਮਝਿਆ ਜਾਂਦਾ ਹੈ ਕਿ ਦੋਵਾਂ ਦੇਸ਼ਾਂ ਦੇ ਵਿੱਚ ਨੇੜੇ ਲਿਆਉਣ ਵਾਸਤੇ ਰੂਸ ਨੇ ਇੱਕ ਵੱਡੀ ਜਿਹੜੀ ਭੂਮਿਕਾ ਨਿਭਾਈ। ਤਾਂ ਉਸ ਸਮਾਰੋਹ ਤੋਂ ਬਾਅਦ ਤੁਰੰਤ ਅਗਲੇ ਦਿਨ ਬਾਅਦ ਜਿਹੜੀ ਚੀਨ ਨੇ ਆਪਣੀਆਂ ਫੌਜਾਂ ਕੁਛ ਹੱਦ ਤੱਕ ਪਿੱਛੇ ਕਰ ਲਈਆਂ ਸੀਗੀਆਂ। ਭਾਵ ਦੋਵਾਂ ਦੇਸ਼ਾਂ 'ਚ ਇੱਕ ਸੰਕੇਤ ਮਿਲਿਆ ਸੀਗਾ ਕਿ ਜਦੋਂ ਪਿੱਛੇ ਜੇ ਇੱਕ ਟਕਰਾਅ ਪੈਦਾ ਹੋਇਆ ਸੀ ਤਾਂ ਉਸ ਤੋਂ ਬਾਅਦ ਫੌਜਾਂ ਵੱਡੀ ਪੱਧਰ ਤੇ ਤਾਇਨਾਤ ਕੀਤੀਆਂ ਹੋਈਆਂ ਸੀ ਤਾਂ ਉਹ ਵਾਪਸ ਕਰਨੀਆਂ ਸੀਗੀਆਂ। ਉੱਥੋਂ ਹੀ ਇਹ ਸੰਕੇਤ ਮਿਲਣੇ ਸ਼ੁਰੂ ਹੋਏ ਸੀ ਕਿ ਸ਼ਾਇਦ ਭਾਰਤ ਤੇ ਚੀਨ ਦੇ ਵਿੱਚ ਕੋਈ ਇਦਾਂ ਦਾ ਸਮਝੌਤਾ ਹੋਇਆ। ਪਰ ਸਮਝੌਤਾ ਕਿੱਦਾਂ ਦਾ ਹੋਇਆ? ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਬਹੁਤ ਸਾਰਾ ਏਰੀਆ ਜਿਹੜਾ ਭਾਰਤ ਦਾ ਚੀਨ ਨੇ ਮੱਲਿਆ ਹੋਇਆ ਤੇ ਕੋ ਸਟੇਟਸ ਦੇ ਆਧਾਰ ਦੇ ਉੱਪਰ ਚੀਨ ਦੇ ਨਾਲ ਸਮਝੌਤਾ ਹੋਇਆ ਦੱਸਿਆ ਜਾਂਦਾ ਕਿ ਜੋ ਜਿਉਂ ਦੀ ਤਿਉਂ ਸਥਿਤੀ ਰਹੂਗੀ, ਜੋ ਚੀਨ ਨੇ ਏਰੀਆ ਮੱਲਿਆ ਹੋਇਆ ਕਿ ਭਾਰਤ ਨੇ ਆਪਣਾ ਦਾਅਵਾ ਉਹਦੇ ਤੇ ਛੱਡ ਦਿੱਤਾ। ਉਹਨਾਂ ਹਾਲਤਾਂ ਦੇ ਵਿੱਚ ਕੀ ਭਾਰਤ ਉਹਦੇ ਤੇ ਕਦੇ ਆਪਣਾ ਜਿਹੜਾ ਦਾਅਵਾ ਨਹੀਂ ਜਤਾਊਗਾ?
ਜੀ।
ਇਹ ਦੋ ਮੁੱਖ ਮਸਲੇ ਭਾਰਤ ਦੇ ਸਾਹਮਣੇ ਅੱਜ ਹੈਗੇ ਆ ਜੀ। ਇੱਕ ਹੈਗਾ ਵਪਾਰ ਤੇ ਦੂਜਾ ਹੈਗਾ ਭਾਰਤ ਦੀ ਆਪਣੀ ਸੁਰੱਖਿਆ। ਅੱਜ ਵਰਲਡ ਪਾਵਰ ਅਮਰੀਕਾ ਦੇ ਨਾਲ ਅਣਸੁਖਾਵੇਂ ਸੰਬੰਧ ਸਥਾਪਿਤ ਹੋਣ ਤੋਂ ਬਾਅਦ ਭਾਰਤ ਨੂੰ ਇਹ ਲੱਗਦਾ ਹੈਗਾ ਕਿ ਜਿਹੜਾ ਮਹਾਂਦੀਪ ਹੈ, ਏਸ਼ੀਆ ਮਹਾਂਦੀਪ, ਉਹਦੇ ਵਿੱਚ ਜੇ ਚੀਨ ਦੇ ਨਾਲ ਸੰਬੰਧ ਉਹਦੇ ਚੰਗੇ ਬਣ ਜਾਂਦੇ ਆ ਤਾਂ ਕੁਛ ਇੱਕ ਏਰੀਆ ਉਹ ਕੌੜਾ ਘੁੱਟ ਭਰ ਕੇ ਜੇ ਉਹ ਏਰੀਆ ਛੱਡ ਦੇਵੇ ਤਾਂ ਵਪਾਰਕ ਤੌਰ ਤੇ ਉਹਦੇ ਲਈ ਨਵੀਆਂ ਸੰਭਾਵਨਾਵਾਂ ਪੈਦਾ ਹੋ ਜਾਣ। ਤੇ ਇਹਦੇ ਨਾਲ ਹੀ ਜਿਹੜਾ ਅਮਰੀਕਾ ਇਨਡਾਇਰੈਕਟਲੀ ਭਾਰਤ ਦੇ ਵਿੱਚ ਸਿਵਲ ਵਾਰ ਦੇ ਜਿਹੜੇ ਖਤਰੇ ਇਦਾਂ ਦੇ ਮੰਡਰਾ ਰਹੇ ਆ, ਉਸ ਖਤਰਿਆਂ ਤੋਂ ਸਤਰਕ ਹੋਣ ਵਾਸਤੇ ਵੀ ਚੀਨ ਦੇ ਨੇੜੇ ਭਾਰਤ ਹੋਣਾ ਚਾਹੁੰਦਾ। ਹਾਲਾਂਕਿ ਇਹ ਸੌਦਾ ਜਿਹੜਾ ਭਾਰਤ ਲਈ ਕਿੰਨਾ ਕੁ ਆਉਣ ਵਾਲੇ ਸਮੇਂ 'ਚ ਫਾਇਦੇਮੰਦ ਹੋਊਗਾ, ਪਰ ਮੈਂ ਇੱਕ ਗੱਲ ਜ਼ਰੂਰ ਦੱਸ ਦਿੰਦਾ ਕਿ ਜੇ ਇਦਾਂ ਹੁੰਦਾ ਆ ਤਾਂ ਚੀਨ ਕਿੰਨੇ ਕੁ ਤੌਰ ਤੇ ਅੰਦਰੋਂ ਜੁੜ ਸਕੂਗਾ ਭਾਰਤ ਦੇ ਨਾਲ, ਕਿਉਂਕਿ ਫਿਲਹਾਲ ਫਲਾਈਟਾਂ ਤੱਕ ਅਜੇ ਉਡਾਣ ਲਈ ਚੀਨ ਨੇ ਹਾਮੀ ਨਹੀਂ ਭਰੀ।
ਜੀ।
ਪਰ ਜੇ ਇਦਾਂ ਹੁੰਦਾ ਤਾਂ ਜਿਹੜਾ ਖਾਸ ਤੌਰ ਤੇ ਬ੍ਰਿਕ ਸਮੂਹ ਹੈਗਾ ਆ ਤੇ ਅਮਰੀਕਾ ਇਸ ਸੰਬੰਧ ਨੂੰ ਕਿਵੇਂ ਦੇਖਦਾ ਹੈਗਾ, ਖਾਸ ਤੌਰ ਡੋਨਾਲਡ ਟਰੰਪ ਜਿਹੜੇ ਨਵੇਂ ਚੁਣੇ ਗਏ ਰਾਸ਼ਟਰਪਤੀ ਹੈਗੇ ਆ, ਉਹ ਇਸ ਨਵੀਆਂ ਸੰਭਾਵਨਾਵਾਂ ਜਿਹੜੀਆਂ ਭਾਰਤ ਤੇ ਚੀਨ ਦੇ ਵਿੱਚ ਉੱਠੀਆਂ ਹੈਗੀਆਂ ਉਹਨੂੰ ਕਿਸ ਤਰ੍ਹਾਂ ਦੇਖਦੇ ਆ ਤੇ ਕਿਵੇਂ ਟੈਕਲ ਕਰਦੇ ਆ। ਤਾਂ ਭਾਰਤ ਆਪਣੇ ਆਪ ਨੂੰ ਵਪਾਰਕ ਤੌਰ ਤੇ ਖੁੱਲ੍ਹਾ ਕਰਨ ਦੇ ਲਈ, ਭਾਵ ਇੱਕ ਚੀਨ ਜਦੋਂ ਆਰਥਿਕ ਵੱਡੀ ਸ਼ਕਤੀ ਬਣ ਚੁੱਕਾ ਵਿਸ਼ਵ ਭਰ ਦੇ ਵਿੱਚ, ਉਹਦੇ ਨਾਲ ਸੰਬੰਧ ਸੁਧਾਰ ਕੇ ਆਪਣੇ ਆਪ ਨੂੰ ਕਿਵੇਂ ਅੱਗੇ ਲੈ ਕੇ ਜਾ ਸਕੂਗਾ। ਤੇ ਖਾਸ ਤੌਰ ਤੇ ਪੋਲੀਟੀਕਲ ਤੌਰ ਤੇ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣੀ ਹੈਗੇ ਆ, ਉਹਨਾਂ ਨੂੰ ਵਿਰੋਧੀ ਆਗੂਆਂ ਵੱਲੋਂ ਜੇ ਸਵਾਲ ਇਦਾਂ ਦੇ ਕੀਤੇ ਜਾਂਦੇ ਆ ਕਿ ਜਦੋਂ ਪ੍ਰਧਾਨ ਮੰਤਰੀ ਬਣੇ ਸੀ ਉਹਨਾਂ ਨੇ ਵੱਡੇ ਸਵਾਲ ਉਠਾਏ ਸੀ ਕਿ ਜਵਾਹਰ ਲਾਲ ਨਹਿਰੂ ਜਿਹੜੇ ਕਾਂਗਰਸ ਦੇ ਤਾਂ ਉਸ ਸਮੇਂ ਦੇ ਭਾਰਤ ਦੇ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਬੜਾ ਵੱਡਾ ਘਾਟਾ ਖਾਧਾ, ਭਾਵ ਚੀਨ ਦੇ ਨਾਲ ਬੜਾ ਘਾਟੇ ਵਾਧਾ ਸੌਦਾ ਕੀਤਾ। ਤਾਂ ਅੱਜ ਇੰਨਾ ਏਰੀਆ ਛੱਡ ਕੇ ਜੇ ਵਾਕਿਆ ਹੀ ਇਦਾਂ ਦੀ ਗੱਲ ਹੈਗੀ ਤਾਂ ਭਾਰਤ ਸਮਝੌਤਾ ਕਰ ਲੈਂਦਾ, ਤਾਂ ਉਹ ਵਿਰੋਧੀ ਧਿਰ ਦੇ ਆਗੂਆਂ ਨੂੰ ਕੀ ਜਵਾਬ ਦੇਣਗੇ ਜਾਂ ਸੰਸਦ ਵਿੱਚ ਇਹ ਮਾਮਲਾ ਕਿਵੇਂ ਉੱਠਦਾ ਹੈਗਾ, ਇਹ ਆਉਣ ਵਾਲਾ ਸਮਾਂ ਦੱਸੂਗਾ ਜੀ।
ਜੀ ਗੁਰਮੁਖ ਜੀ।